ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Sonu dairy farm Himmatpura ਦੇ ਵਿੱਚ। ਇੱਕ ਹੋਰ ਰਿਕਵੈਸਟ ਹੈ ਵੀਰ ਜੀ, ਜਿਹੜੇ ਵੀਰਾਂ ਨੇ ਆਪਣੇ YouTube channel ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲੈਣ ਤੇ ਨਾਲ ਲੱਗਿਆ ਘੰਟੀ ਦਾ ਬੈਲ ਬਟਨ ਦਬਾ ਦੇਣ, ਤਾਂ ਜੋ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਅੱਜ ਦੀ ਵਿਜ਼ਿਟ ਆਪਣੇ ਆਪ ਦੇ ਫਾਰਮ ਤੋਂ ਤੁਹਾਡੇ ਲਈ ਪਲੂਣ ਵੱਛੀ ਸੇਲ ਲਈ ਲੈ ਕੇ ਆਏ ਆ। ਪਹਿਲਾ ਸੂਆ ਸੂਈ ਆ ਬਾਈ, ਸੂਈ ਨੂੰ ਅੱਜ ਦੂਜਾ ਦਿਨ ਹੋ ਗਿਆ ਇਹਨੂੰ। ਫੇਸ ਬਿਊਟੀ ਚੈੱਕ ਕਰ ਸਕਦੇ ਆ, ਫੁੱਲ ਹਾਈਟ ਦੇ ਵਿੱਚ ਆ। ਪਿੱਠ ਪੁੜਾ ਚੈੱਕ ਕਰ ਸਕਦੇ ਆ, ਅਡਰ ਦੇਖ ਸਕਦੇ ਆ, ਬਹੁਤ ਸੋਹਣਾ ਕੰਪੈਕਟ ਅਡਰ ਆ। ਦੇਖ ਸਕਦੇ, ਫਿਟਿੰਗ ਵਾਲਾ ਅਡਰ ਲੱਗਿਆ ਕਰਮ ਵਾਲੀ। ਤੇ ਮੇਨ ਗੱਲ ਥਣਾਂ ਵਾਲੀ, ਥਣ ਦੇਖ ਸਕਦੇ ਆ, ਚਾਰੇ ਥਣ ਪੂਰੇ ਨਿਕਲਵੇਂ ਤੇ ਪੂਰੀ ਸਪੇਸ ਤੇ ਲੱਗਿਆ, ਪੂਰੀ ਸੀਲ ਠੰਡੀ ਆ ਬਾਈ ਜੀ, ਜਿਵੇਂ ਮਰਜ਼ੀ ਬੈਠੇ ਰਹੋ ਥੱਲੇ, ਕੁਛ ਨਹੀਂ ਕਹਿੰਦੀ ਕਰਮ ਵਾਲੀ। ਆ ਦੇਖ ਸਕਦੇ ਆ ਥਣ, ਚਾਰੇ ਥਣ ਪੂਰੇ ਨਿਕਲਵੇਂ ਤੇ ਪੂਰੀ ਸਪੇਸ ਤੇ, ਚਵਾਈ ਚੁਈ ਇੱਕ ਨੰਬਰ ਆ। ਅੱਜ ਦੂਜਾ ਤੀਜਾ ਦਿਨ ਹੋਇਆ ਬਾਈ ਜੀ ਸੂਈ ਨੂੰ, ਥੱਲੇ 13-14 ਲੀਟਰ ਬੌਹਲੀ ਤਿਆਰ ਆ। ਤੇ ਜੇ ਗੱਲ ਕਰੀਏ ਦੁੱਧ ਦੀ, ਦੁੱਧ ਬਾਈ ਜੀ 20 ਤੋਂ ਪਲੱਸ ਚਵਾ ਦੂਗੀ, ਪਰ ਆਪਾਂ 20 ਕਿਲੋ ਕਹਿ ਕੇ ਦੇਵਾਂਗੇ। ਜਿਹੜਾ ਕੋਈ ਮੇਰਾ ਵੀਰ ਚੰਗੀ ਸੇਵਾ ਵਾਲਾ 20 ਕਿਲੋ ਤੋਂ ਖੁੱਲ੍ਹਾ ਚੋ ਲੂ ਉਹਦੇ ਥੱਲੋਂ, ਕੋਈ 20 ਕਿਲੋ ਦੁੱਧ ਨੂੰ ਬਾਹਲਾ ਨਹੀਂ ਹੈਗਾ। ਅੱਜ ਤਰੀਕ ਹੈਗੀ ਹੈ 6, 8ਵਾਂ ਮਹੀਨਾ 2025 ਤੇ ਸ਼ਾਮ ਨੂੰ ਆਪਾਂ 5 ਵਜੇ ਆਪਣੇ ਘਰੋਂ ਵੀਡੀਓ ਕਵਰ ਕਰ ਰਹੇ ਹਾਂ। ਤੇ ਜੇ ਮੇਰੇ ਕਿਸੇ ਵੀ ਕਿਸਾਨ ਭਰਾ ਦੇ ਵਹਿੜ ਪਸੰਦ ਹੋਵੇ ਤਾਂ ਮੇਰੇ ਨਾਲ ਫੋਨ ਤੇ ਸੰਪਰਕ ਕਰੇ। ਮੇਰਾ ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਮੋਬਾਈਲ ਨੰਬਰ ਹੈਗਾ ਜੀ ਮੇਰਾ 8699099728। ਤੇ ਪ੍ਰਾਈਜ਼ ਇਹਦਾ ਬਾਈ ਜੀ ਕੋਈ 80 ਨਹੀਂ, ਕੋਈ 85 ਨਹੀਂ, ਇਹਦਾ ਬਸ ਵਾਜਬ ਜਿਹਾ ਰੇਟ ਰੱਖਿਆ ਹੋਇਆ 76,000, ਵਿੱਚੋਂ ਛੋਟ ਛੱਪਾ ਕਰ ਦਾਂਗੇ। ਤੇ ਮੇਰੇ ਕਿਸੇ ਵੀ ਕਿਸਾਨ ਭਰਾ ਦੇ ਵਹਿੜ ਪਸੰਦ ਹੋਵੇ ਤਾਂ ਮੇਰੇ ਨਾਲ ਫੋਨ ਤੇ ਸੰਪਰਕ ਕਰੇ। ਤੇ ਰੂਟੀਨ ਦੇ ਵਿੱਚ ਮੇਰੀਆਂ ਵੀਡੀਓ ਦੇਖਣ ਲਈ ਮੇਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦਾ ਕਿਸੇ ਨਵੀਂ ਵੀਡੀਓ ਦੇ ਨਾਲ। Thank you very much.